ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਕਿਸੇ ਵੀ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਚੰਗੇ ਦੁੱਧ ਵਾਲੇ ਤੁਹਾਨੂੰ ਆਪਾਂ ਤੋਕੜ ਗੱਭਣ ਮੈਂਹ ਦਿਖਾਉਣੀ ਹੈ, ਚੈੱਕ ਪਾਸ ਇਹ ਸਹੀ ਡਿਟੇਲ ਵੀਰ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਨਾਂ ਕੁਲਵਿੰਦਰ ਸਿੰਘ, ਪਿੰਡ ਲੋਹਾ ਖੇੜਾ ਬਾਈ।
ਜ਼ਿਲ੍ਹਾ ਸੰਗਰੂਰ ਹਨਾ?
ਹਾਂਜੀ ਬਾਈ।
ਮੋਬਾਈਲ ਨੰਬਰ ਜੀ
ਅਠੱਤਰ ਇੱਕ ਚੁਤਾਲੀ ਬਾਈ, ਦਸ ਪੰਜ ਸੌ ਅਠਾਰਾਂ।
ਅਠੱਤਰ ਇੱਕ ਚੁਤਾਲੀ ਦਸ ਪੰਜ ਸੌ ਅਠਾਰਾਂ।
ਦਸ ਪੰਜ ਸੌ ਅਠਾਰਾਂ ਬਾਈ।
ਜਿਹੜੇ ਆਪਾਂ ਤੋਕੜ ਗੱਭਣ ਝੋਟੀ ਦੇਖੀ ਨੇ ਬਾਈ ਜੀ, ਸੂਆ ਕਿਹੜਾ ਸੂਈ ਹੋਈ ਆ ਹੁਣ?
ਹਾਂਜੀ ਬਾਈ। ਇਹ ਵੀਰੇ ਆਪਣੀ ਖਰੀਦੀ ਹੋਈ, ਅਗਲਾ ਕਹਿਮਾ ਮਰਜੀ ਮੰਨ ਲੇ।
ਠੀਕ ਹੈ, ਮੰਨ ਕੇ ਚਲੋ ਵੀ ਤੀਜਾ ਹੈਗੀ ਆ ਸੂਈ ਵੀ।
ਹਾਂ, ਤੀਜੇ ਚੌਥੇ ਮੰਨ ਲੈ, ਚਾਹੇ ਆਪਦੀ ਸਮਝ ਨਾਲ ਦੇਖ ਲਿਆ ਆਪਦਾ ਵੀ ਕਿਵੇਂ ਹੋਇਆ।
ਠੀਕ ਹੈ, ਤਾਜੀ ਲਿਆਈ ਸੀ ਆਪਾਂ।
ਹਾਂ, ਤਾਜੀ ਲਿਆਂਦੀ ਦੀ ਬਾਈ ਆਪਾਂ।
ਹੁਣ ਕਿੰਨਾ ਟਾਈਮ ਦੀ ਗੱਭਣ?
ਹੁਣ ਬਾਈ ਇਹਨੂੰ ਪੰਜਵਾਂ ਮਹੀਨਾ ਲੱਗ ਗਿਆ।
ਪੰਜ ਮਹੀਨੇ ਦੀ ਗੱਭਣ।
ਅਠਾਰਾਂ ਤਰੀਕ ਤੋਂ ਲੱਗਿਆ, ਪਤਾ ਨਹੀਂ ਵੀਹ ਤੋਂ ਲੱਗਿਆ ਪਿਆ, ਆਪਣਾ ਕਾਪੀ ਤੇ ਲਿਖਿਆ ਪਿਆ, ਆਪਾਂ ਦੱਸ ਦਾਂਗੇ। ਆਪਾਂ ਚੈੱਕ ਕਰਾ ਲਈ, ਜਿਹੜਾ ਵੀ ਵੀਰ ਨਾਲ ਸੌਦਾ ਹੋਊਗਾ ਤਾਂ ਚੈੱਕ ਕਰਾ ਕੇ ਲੈ ਕੇ ਜਾਵੇ ਅਗਲਾ।
ਠੀਕ ਹੈ, ਮਿਲਦੀ ਕਿਵੇਂ ਹੁਣੇ?
ਮਿਲਦੀ ਬਾਈ ਇੱਕ ਡੰਗ ਮਿਲਦੀ ਆ ਸਵੇਰੇ ਸਵੇਰੇ।
ਠੀਕ ਹੈ,
ਜੇ ਤਾਂ ਟੀਕੇ ਤੇ ਮਿਲ ਪਏ ਤਾਂ ਕਿਲੋ ਘੱਟ ਦਿੰਦੀ ਆ, ਜੇ ਥਾਪੀ ਤੇ ਮਿਲ ਪਏ ਤਾਂ ਕਿਲੋ ਵੱਧ ਦੇ ਦਿੰਦੀ ਆ।
ਠੀਕ।
ਬਸ ਚਾਰ ਕਿਲੋ ਜਾਂ ਪੰਜ ਕਿਲੋ ਬਸ ਇੱਕ ਟਾਈਮ ਦਾ।
ਕਿੰਨਾ ਇੱਕ ਟਾਈਮ ਦੁੱਧ ਹੈਗਾ? ਸੂਈ ਨੂੰ ਹੋ ਗਏ ਸੱਤ ਅੱਠ ਮਹੀਨੇ।
ਹਾਂ, ਹੋ ਗਏ ਹੋਣਗੇ ਬਾਈ ਇਹਨਾਂ ਕਾ।
ਠੀਕ ਹੈ, ਤੇ ਪੰਜ ਮਹੀਨੇ
ਹੂੰ ਧਾਰ ਧੂਰ ਜਮੀ ਰੋਮ ਵਰਗੀ ਪੋਲੀ ਆ ਬਾਈ ਧਾਰ।
ਪੰਜ ਮਹੀਨੇ ਦੀ ਗੱਭਣ ਚੈੱਕ ਆ ਜਾਵਾਂ।
ਹਾਂ, ਕੋਈ ਸਾਈਡ ਫਾਇਰ ਨਹੀਂ। ਹੁਣ ਕਿਉਂ ਸਵੇਰੇ ਚੋਈ ਹੋਈ ਨਾ ਅੱਜ ਸਵੇਰੇ, ਹੁਣ ਤਾਂ ਕਰਕੇ ਭਾਂਡਾ ਥੋੜਾ ਜਿਹਾ ਉਹ ਲੱਗਦਾ।
ਠੀਕ ਹੈ, ਤੇ ਤਾਜੀ ਨੇ ਦੁੱਧ ਕਿੰਨਾ ਕੁ ਦਿੱਤਾ ਇਹਨੇ?
ਤਾਜੀ ਨੇ ਨਾ ਦਿੱਤਾ ਬਾਈ ਚੌਦਾਂ ਕਿਲੋ ਦੁੱਧ।
ਚੌਦਾਂ ਕਿਲੋ ਦੁੱਧ ਤਾਜੀ ਮੈਂ ਦਿੰਦੀ ਰਹੀ।
ਹੂੰ ਵਧੀਆ, ਪੂਰੀ ਫੁੱਲ ਸੇਵਾ ਤੇ ਦਿੱਤਾ।
ਇਹ ਆਈ ਕਿੱਥੋਂ ਜੀ ਆਪਣੇ ਕੋਲੇ?
ਇਹ ਆਪਾਂ ਧਨੌਲੇ ਮੰਡੀ ਤੋਂ ਹੀ ਲਈ ਤੀ ਬਾਈ।
ਠੀਕ ਹੈ, ਧਨੌਲੇ ਮੰਡੀ ਤੋਂ ਲੈਤੀ ਸੀਗੀ।
ਹਾਂਜੀ।
ਠੀਕ ਹੈ, ਐਵੇਂ ਆਪਾਂ ਜੀ ਹਰਿਆਣੇ ਗਏ, ਜੀਂਦ ਗਏ, ਕੋਈ ਫਾਇਦਾ ਨਹੀਂ।
ਨਾ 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 ਨਾ
ਅੱਜ ਦਾ ਮੁੱਲ ਇਹਦਾ ਕੀ ਰੱਖਿਆ?
ਮੁੱਲ ਪਚਾਸੀ ਹਜ਼ਾਰ ਦੀ ਜੈਸੇ ਨੌ ਬਾਈ ਦੇ ਦਾਂਗੇ।
ਤੇ ਪੰਜ ਮਹੀਨੇ ਗੱਭਣ ਚੈੱਕ ਕਨਫਰਮ ਆ, ਚੋਣ ਚਵਾ ਦੀ ਇੱਕ ਨੰਬਰ ਆ।
ਹਾਂਜੀ ਹਾਂਜੀ ਬਾਈ, ਜਮੀ ਜਮੀ ਇੱਕ ਨੰਬਰ, ਕੋਈ ਸਰਲਾ ਨਹੀਂ, ਕੋਈ ਫਰਲਾ ਨਹੀਂ ਬਾਈ।
ਠੀਕ ਹੈ,
ਧਾਰ ਜਮਾ ਰੂਮ ਵਰਗੀ ਪੋਲੀ, ਇੱਕ ਵਾਰੀ ਜਦੋਂ ਆਪਾਂ ਧਾਰ ਕੱਢਦੇ ਨਾ ਦੂਜੀ ਤਾਂ ਉਹੀ ਨਿਕਲ ਜਾਂਦੇ, ਇੰਨੀ ਪੋਲੀ ਹੈ ਜੀ ਧਾਰ।
ਮੰਨ ਲਾ ਜਦੋਂ ਕੇਰਾਂ ਥੱਲੇ ਬਹਿ ਗਈ, ਜਿੱਦਾਂ ਆਪਦੇ ਪਾਸ ਵੀ ਠੀਕ ਆ, ਨਹੀਂ ਖਾਣੀ ਟੀਕਾ ਲਾਉਣਾ ਪੈ ਜੇ, ਪਰ ਕਹਿੰਦਾ ਵੀ ਉਪਰਾ ਬੰਦਾ ਆਊਗਾ ਟੀਕਾ ਲਾ ਕੇ ਖੜੂਗੀ ਹੁਣ।
ਹਾਂ, ਠੀਕ ਆ ਵੀ ਲਾਉਣਾ ਪੈ ਸਕਦਾ। ਹਾਂ, ਠੀਕ ਆ, ਲੱਗੀ ਖੜੂ ਵੀਰੇ।
ਠੀਕ ਹੈ, ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸਿੰਗ ਮੂੰਹ ਮੱਥਾ ਸੋਹਣਾ, ਤੀਜਾ ਚੌਥਾ ਸੂਆ ਮੈਂਹ ਹੈਗੀ ਆ ਸੂਈ ਵੀ, ਤੇ ਪੰਜ ਮਹੀਨਿਆਂ ਦੀ ਗੱਭਣ ਤੋਕੜ ਚੈੱਕ ਕਨਫਰਮ ਆ।
ਹਾਂ,
ਬਹੁਤ ਵੀਰ ਕਰਦੇ ਕਿ ਤੋਕੜ ਗੱਭਣ ਲੈਣੀ ਆ, ਤੋਕੜ ਗੱਭਣ ਲੈਣੀ ਆ। ਸੋ ਅੱਜ ਆਪਾਂ ਤੁਹਾਨੂੰ ਤੋਕੜ ਗੱਭਣ ਦਿਖਾਤੀ, ਚੋ ਕੇ ਇੱਕ ਟਾਈਮ ਤਸੱਲੀ ਕਰਕੇ ਲੈ ਕੇ ਜਾਏ, ਭੂਰ ਸਰਲਾ ਕੋਈ ਹੋਸ਼ ਵੀ ਹੋਵੇ ਵੀਰ ਕਹਿੰਦਾ ਆਪਦੇ ਵੱਲੋਂ।
ਉਹਦਾ ਜ਼ਿੰਮੇਵਾਰੀ ਹੋਊ ਵੀਰੇ ਆਪਣੀ, ਆਪਾਂ ਇਹ ਭਕਾਈ ਵਾਲਾ ਕੰਮ ਨਹੀਂ ਕਰਾਉਂਦੇ
ਠੀਕ ਹੈ, ਠੀਕ ਹੈ, ਪਚਾਸੀ ਹਜ਼ਾਰ ਰੁਪਏ ਮੁੱਲ ਆ, ਮੌਕੇ ਤੇ ਮਾਨਤਾਨ ਹੋ ਜਾਊਗਾ। ਪਚਾਸੀ ਜੋ ਨਰਮ ਹੋ ਜੂ ਮਾੜੀ ਮੋਟੀ ਮੌਕੇ ਤੇ।
ਨਾ। ਥੋੜਾ ਮੋਟੀ ਹੋ ਬਾਈ, ਮਾੜਾ ਮੋਟਾ ਮਾਨਤਾ ਨਹੀਂ ਹੋ।
ਠੀਕ ਹੈ, ਬਾਹਲੇ ਆਪਾਂ ਲੱਖ ਸਵਾ ਲੱਖ ਉਹਨਾਂ ਮੰਗਿਆ ਨਹੀਂ। ਚੌਦਾਂ ਕਿਲੋ ਦੁੱਧ ਤਾਜੀ ਨੇ ਦਿੱਤਾ, ਪਿੰਡ ਲੋਹਾ ਖੇੜਾ, ਜ਼ਿਲ੍ਹਾ ਸੰਗਰੂਰ। ਤੇ ਟੀਕਾ ਕਿਹੜਾ ਲੱਗਿਆ ਹੋਇਆ ਜੀ ਇਹਦੇ?
ਠੀਕ ਆ ਬਾਈ, ਇਹ ਤਾਂ ਸਿੰਪਲ ਹੀ ਭਰਾਇਆ ਆਪਾਂ, ਐਵੇਂ ਕਹਿ ਦਈਏ ਦੋ ਢਾਈ ਸੌ ਵਾਲਾ ਬਸ ਨਾਰਮਲ ਜੀ, ਜਿਹੜੇ ਆਮ ਕੋਈ ਵੀ ਨਾਮ ਨਹੀਂ ਹੁੰਦਾ ਸਾਹਣ ਦਾ, ਬਸ ਨਾਰਮਲ।
ਠੀਕ ਹੈ, ਸੋ ਨਾਰਮਲ ਟੀਕਾ ਭਰਾਇਆ ਜਾਵਾਂ।
ਹਾਂ ਹਾਂ ਹਾਂ।
ਠੀਕ ਹੈ, ਸੋ ਨੰਬਰ ਬੋਲ ਦੀ ਦੁਬਾਰੇ ਆਪਣਾ।
ਨੰਬਰ ਅਠੱਤਰ ਇੱਕ ਚੁਤਾਲੀ ਬਾਈ, ਦਸ ਪੰਜ ਸੌ ਅਠਾਰਾਂ।
ਠੀਕ ਹੈ, ਸੋ ਕਿਸੇ ਵੀਰ ਦੇ ਤੋਕੜ ਗੱਭਣ ਝੋਟੀ ਪਸੰਦ ਹੋਵੇ ਇਸ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ।